ਤਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੋ ਸਾਧ ਸੰਗਤ ਜੀਓ ਦੁਨੀਆਂ ਦੇ ਜਿਤਨੇ ਮੁਲਕ ਨੇ ਹਰ ਮੁਲਕ ਦੇ ਵਿੱਚ ਇੱਕ ਸਭ ਤੋਂ ਵੱਡਾ ਤਿਵਾਰ ਹੁੰਦਾ ਹੈ ਬਾਕੀ ਉਹਦੇ ਨਾਲ ਛੋਟੇ ਛੋਟੇ ਹੁੰਦੇ ਸਾਰੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਤਿਵਾਰ ਔਰ ਸਾਂਝਾ ਤਿਵਾਰ ਇਹ ਦੀਵਾਲੀ ਹੈ ਇਸ ਨੂੰ ਸਿੱਖ ਤੇ ਮਨਾਉਂਦੇ ਹੀ ਨੇ ਹਿੰਦੂ ਮਨਾਉਂਦੇ ਨੇ ਜੈਨੇ ਮਨਾਉਂਦੇ ਨੇ ਬੋਧੀ ਮਨਾਉਂਦੇ ਇੱਕ ਤਪਕਾ ਨਹੀਂ ਇਸ ਦੇਸ਼ ਦੇ ਵਿੱਚ ਵੱਡੇ ਚਾਰ ਧਰਮ ਪੈਦਾ ਹੋਏ सनातन मत बौद्ध मत जैन मत सिख मत ਇਹ ਚਾਰਾਂ ਹੀ ਦੀਵਾਲੀ ਮਨਾਉਂਦੇ ਨੇ ਆਪਣੇ ਆਪਣੇ ਢੰਗ ਨਾਲ ਇਹ ਮੈਂ ਇੰਜ ਕਹਾਂ ਇੱਕ ਕੋਈ ਤਿਵਾਰ ਹੈ ਜੋ ਚਾਰਾਂ ਦਾ ਸਾਂਝਾ ਹੈ ਬਾਕੀ ਸਾਰੇ ਤਿਵਾਰ ਆਪਣੇ ਆਪਣੇ ਨੇ ਆਪਣੇ ਆਪਣੇ ਢੰਗ ਨਾਲ ਵੱਖ-ਵੱਖ ਧਰਮ ਮਨਾਉਂਦੇ ਹਨ ਇਹ ਇੱਕੋ ਹੀ ਤਿਵਾਰ ਹੈ ਸਨਾਤਨ ਜੈਨੀ ਬੋਧੀ ਸਿੱਖ ਸਾਰੇ ਹੀ ਮਨਾਉਂਦੇ ਹਨ ਇਥੋਂ ਇੱਕ ਗੱਲ ਸਪਸ਼ਟ ਹੁੰਦੀ ਹੈ ਧਿਆਨ ਨਾਲ ਸੁਣਨਾ ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਚਾਹ ਜੈਨੇ ਨੇ ਬੋਧੀ ਨੇ ਸਨਾਤਨੀ ਨੇ ਇਹ ਸਿੱਖਣਾ ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਕਿ ਦੁੱਖ ਦੁੱਖ ਦੁਖੀ ਨੇ ਸਨਾਤਨੀ ਦੁਖੀ ਨੇ ਜੈਨੇ ਦੁਖੀ ਨੇ ਬੋਧੀ اور ਦੁਖੀ ਨੇ ਸਿੱਖ ਇਹ ਸਾਰੇ ਤਨ ਕਰਕੇ ਵੀ ਦੁਖੀ ਨੇ ਮਨ ਕਰਕੇ ਵੀ ਦੁਖੀ ਨੇ ਤਨ ਕਰਕੇ ਰੋਗੀ ਨੇ ਮਨ ਕਰਕੇ ਸੋਗੀ ਨੇ ਤਨ ਦੇ ਚ ਰੋਗ ਹੈ ਮਨ ਦੇ ਚ ਸੋਗ ਹੈ ਕੀ ਹੋਇਆ ਇਹ ਸਨਾਤਨੀ ਹੈ ਜੈਨੀ ਹੈ ਬૌਦੀ ਹੈ ਸਿੱਖ ਹੈ ਤਨ ਕਰਕੇ ਰੋਗੀ ਹੈ ਮਨ ਕਰਕੇ ਸੋਗੀ ਹੈ ਚਿੰਤਾ ਦੇ ਚ ਮਹਾਰਾਜ ਕਹਿ ਰਹੇ ਨੇ ਜੋ ਜੋ ਦੇਸੇ ਸੋ ਸੋ ਰੋਗੀ ਜੈਨੂ ਵੀ ਦੇਖੋ ਸਭ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਰੋਗਾ ਤੋਂ ਰਹਿਤ ਕੇਵਲ ਇੱਕ ਪਰਮਾਤਮਾ ਸੰਸਾਰ ਤੇ ਰੋਗੀ ਹੈ ਤੇ ਸੰਸਾਰ ਦੇ ਚ ਸਾਰੇ ਨੇ इना तो इलावा इन्होंलावा चार धर्मों तो इलावा हिंदू सिख और जैनी बौधियों तो इलावा जड़े चार धर्म मिडल ईस्ट पैदा हुए ने मध्य पूर्व यहूदी ईसाई पारसी ते मुसलमान इस्लाम उ नवा धर्म इस्लाम है ਪੁਰਾਣਾ ਯਹੂਦੀ ਹੈ ਇੱਥੇ ਨਵਾਂ ਧਰਮ ਸੇਖ ਧਰਮ ਹੈ ਪੁਰਾਣਾ ਸਨਾਤਨ ਮਾਤਾ ਇਹ ਚਾਰੇ ਦੇ ਚਾਰੇ ਰੋਗੀ ਨੇ ਉਹ ਵੀ ਚਾਰੇ ਦੇ ਚਾਰੇ ਰੋਗੀ ਨੇ ਤਨ ਕਰਕੇ ਰੋਗੀ ਨੇ ਮਨ ਕਰਕੇ ਸੋਗੀ ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ Hindu ਰੋਗੀ ਹੈ ਤੇ Musalman ਨਹੀਂ ਹੈ ਈਸਾਈ ਰੋਗੀ ਏ ਤੇ ਸਿੱਖ ਨਹੀਂ ਹੈ ਜੈਨੀ ਰੋਗੀ ਏ ਤੇ ਪਾਰਸੀ ਨਹੀਂ ਹੈ ਬੋਧੀ ਰੋਗੀ ਹੈ ਤੇ ਯਹੂਦੀ ਨਹੀਂ ਹੈ ਇਸ ਤਰ੍ਹਾਂ ਨਹੀਂ ਕਹਿ ਸਕਦੇ ਸਾਰੇ ਹੀ ਰੋਗ ਜੋ ਜੋ ਦੇਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ रोगा तो रहत केवल एक परमात्मा एक ईश्वर है एक अकाल पुरख है बाकी कोई रोगा तो रहत नहीं है रोग हैगे ने तो फिर कुछ कारण भी होगा। सोग है तो फिर कुछ कारण भी होगा ਤੇ ਜੇ ਰੋਗਾਂ ਦਾ ਕਾਰਨ ਹੈ ਤਾਂ ਫਿਰ ਕੋਈ ਨਿਵਰਤੀ ਦਾ ਸਾਧਨ ਵੀ ਹੋਵੇਗਾ ਇਹਨਾਂ ਨੂੰ ਦੂਰ ਕਰਨ ਦਾ ਸਾਧਨ ਵੀ ਹੋਵੇਗਾ ਤੇ ਜੇ ਨਿਵਰਤੀ ਦਾ ਸਾਧਨ ਹੋਵੇਗਾ ਤਾਂ ਫਿਰ ਕਹਿਣਾ ਪੈਗਾ ਸੁਖ ਹੈ ਸੁਖ ਹੈ ਸੁਖ ਹੈ ਇਹ ਦੋਵੇਂ ਬੋਲ ਗੁਰਬਾਣੀ ਦੇ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਫਿਰ ਕੋਲਾਸਾ ਕਰੀਏ ਬਾਲੀ ਰੋਵੇ ਨਾਏ ਭਤਾਰ ਬਾਲੀ ਬਾਲਕਾ ਵਰਯੋਗ ਕੰਨਿਆ 22 ਸਾਲ ਦੀ ਹੋ ਗਈ ਏ 26 ਸਾਲ ਦੀ ਹੋ ਗਈ ਏ ਰਿਸ਼ਤਾ ਨਹੀਂ ਬਣ ਰਿਹਾ ਕਿਧਰੇ ਸੰਬੰਧ ਨਹੀਂ ਪਏ ਬਣਦੇ ਰਿਸ਼ਤਾ ਨਹੀਂ ਜੁੜਦਾ ਤੋਂ ਮਹਾਰਾਜ ਕਹਿੰਦੇ ਨੇ ਮਾਨਸਿਕ ਤਲ ਤੇ ਇਹ ਬਾਲਕਾ ਦੁਖੀ ਆਉਂਦੀ ਏ ਦੁਖੀ ਜਾਂਦੇ ਬਾਲੀ ਰੋਵੇ ਨਾਏ ਭਤਾ ਨਾਨਕ ਦੁਖੀਆ ਸਭ ਸੰਸਾਰ ਦੁਖ ਸਰੀਰ ਤੇ ਮਾਨਸਿਕ ਮਾਨਸਿਕ ਦੁਖ ਨੂੰ ਸੋਗ ਕਹਿੰਦੇ ਨੇ ਸਰੀਰਕ ਦੁਖ ਨੂੰ ਰੋਵ ਕਹਿੰਦੇ ਸਾਰੇ ਹੀ ਰੋਗੀ ਨੇ ਸਾਰੇ ਹੀ ਸੋਗੀ ਨੇ ਸਾਰਾ ਸੰਸਾਰ ਦੁਖੀ ਹੈ ਨਾਨਕ ਦੁਖੀਆ ਸਭ ਸੰਸਾਰ ਇਹਨੂੰ ਗੁਰਬਾਣੀ ਫਿਰ ਇੰਜ ਵੀ ਕਹਿ ਦਿੰਦੀ ਹੈ ਸੰਸਾਰ ਰੋਗੀ ਨਾਮਦਾਰੋ ਮੈਲ ਲਾਗੇ ਸਚ ਬਿਨਾਂ ਸਾਰਾ ਸੰਸਾਰ ਰੋਗੀ ਹੈ ਇੱਕ ਦੋ ਦੀ ਗੱਲ ਨਹੀਂ ਹੈ ਅਰਜ਼ ਕਰਾਂ ਰੋਗ ਅੰਦਰ ਸੀਮਾਂ ਦੇ ਚੋਵੇ ਤੇ ਅਸੀਂ ਕਹਿੰਦੇ ਆ ਇਹ ਬੰਦਾ ਤੰਦਰੁਸਤ ਹੈ ਤੰਦਰੁਸਤ ਨਹੀਂ ਹੈ ਰੋਗ ਸੀਮਾਂ ਦੇ ਅਜੇ ਹੱਦ ਦੇ ਅੰਦਰ ਹੈ ਜਦ ਇਹ ਰੋਗ ਸੀਮਾਂ ਤੋਂ ਅੱਗੇ ਟੱਪਦਾ ਹੈ ਪਤਾ ਕਿਵੇਂ ਚੱਲਦਾ ਹੈ ਪੀੜ ਨਾਲ ਰੋਗ ਪੀੜ ਦੇਣ ਲੱਗ ਪਿਆ ਹੈ ਰੋਗ ਦਰਦ ਬਣ ਗਿਆ ਹੈ ਰੋਗ ਪੀੜਾ ਬਣ ਗਿਆ ਹੈ ਮਨੁੱਖ ਨੂੰ ਵੈਦ ਹਕੀਮ ਡਾਕਟਰ ਉਦੋਂ ਯਾਦ ਆਉਂਦਾ ਹੈ ਜਦ ਰੋਗ ਪੀੜਾ ਬਣ ਜਾਏ ਉਸ ਤੋਂ ਪਹਿਲੇ ਨਹੀਂ ਰੋਗ वेदना ਬਣ ਜਾਏ वेदना ਪੀੜ ਨੂੰ ਕਹਿੰਦੇ ਨੇ ਦਰਦ ਨੂੰ ਕਹਿੰਦੇ ਨੇ ਪਰ ਗਜ਼ਬ ਦੀ ਗੱਲ ਹੈ ਇਹ ਸ਼ਬਦ ਜੋ वेदना ਹੈ ਬੇਦਨ ਸੰਸਕ੍ਰਿਤ ਦੇ ਚ ਵੇਦਨ ਕਹਿੰਦੇ ਨੇ ਪੰਜਾਬੀ ਰੂਪ ਬਾ ਨਾਲ ਹੈ ਬੇਦਨ ऐसी वेदन उपज खरी भाई वाका औकद नाई ऐसी पीड़ा पैदा हो गई है इलाज ही कोई नहीं इलाज ही कोई वेदन पीड़ा वेदन दर्द वेदन ज्ञान दूसरा अर्थ इससे है ज्ञान वेद विद्या तो बनाया शब ਸ਼ਬਦ ਕੋਸ਼ ਦੇ ਵਿੱਚ ਇਹਦੇ ਅਰਥ ਦੋ ਨੇ ਵੇਦਨ ਪੀੜਾ ਵੇਦਨ ਗਿਆਨ ਹੈਰਾਨਗੀ ਹੋਵੇਗੀ ਦੋਵਾਂ ਅਰਥਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਵੇਦਨ ਦੇ ਅਰਥ ਪੀੜਾ ਵੇਦਨ ਦੇ ਅਰਥ ਪੀੜਾ ਦਰਦ ਤੇ ਵੇਦਨ ਦੇ ਅਰਥ ਗਿਆਨ ਐ ਸਹ ਕਿਉਂ ਗਿਆਨ ਪੀੜਾ ਦਾ ਹੁੰਦਾ ਹੈ ਪੀੜਾ ਕਰਕੇ ਹੀ ਪਤਾ ਚੱਲਦਾ ਹੈ ਜਿਵੇਂ ਸਿਰ ਦੇ ਚ ਪੀੜਾ ਹੈ ਤੋ ਅਜ ਗਿਆਨ ਪੀੜਾ ਦਾ ਹੈ ਜੇ ਸਮਝ ਇਸ ਸਿਰ ਦੀ ਹੈ ਅੱਗੇ ਪਿਛੇ ਤੇ ਸਿਰ ਦਾ ਕਦੀ ਪਤਾ ਨਹੀਂ ਚਲਿਆ ਪਰ ਅਜ ਜ਼ੋਰ ਦਾ ਸਿਰ ਦੁਖਣ ਲੱਗ ਪਿਆ ਤੇ ਇੰਜ ਲੱਗਦਾ ਜਿਵੇਂ ਬਸ ਮੈਂ ਸਿਰ ਹੀ ਹਾਂ ਔਰ ਕੁਝ ਵੀ ਨਹੀਂ ਸਾਰਾ ਧਿਆਨ ਸਿਰ ਰੇਚੈ ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ ਗਿਆਨ ਕਿਸ ਦਾ ਮਿਲਦਾ ਜਿਹਦੇ 'ਚ ਧਿਆਨ ਹੋਵੇ ਜਿਹਦੇ 'ਚ ਧਿਆਨ ਕੋਈ ਨਹੀਂ ਉਹਦਾ ਗਿਆਨ ਵੀ ਕੋਈ ਨਹੀਂ ਇੱਕ ਸਪਸ਼ਟ ਗੱਲ ਹੈ ਚੋਲੀ ਦਮਨ ਦਾ ਸਾਥ ਹੈ ਧਿਆਨ ਦਾ ਤੇ ਗਿਆਨ ਦਾ ਇਕੱਠੇ ਰਹਿੰਦੇ ਨੇ ਧਿਆਨ ਸਿਰ ਦੇ ਉੱਤੇ ਹੈ ਕਿਉਂਕਿ ਸਿਰ ਦੁਖਦਾ ਪਿਆ ਹੈ ਤਾਂ ਹੁਣ ਗਿਆਨ ਵੀ ਸਿਰ ਦਾ ਹੀ ਹੈ ਮੈਂ ਸਿਰ ਹਾਂ ਮੈਂ ਸਿਰ ਹਾਂ ਅੱਗੇ ਪਿਛੇ ਤੇ ਪਤਾ ਹੀ ਨਹੀਂ ਚੱਲਦਾ ਮੋਂ ਦੇ ਚ ਦੰਦ ਹੈ ਨ ਵੀ ਸਹੀ ਕਿ ਨਹੀਂ ਜਦ ਕਦੀ ਦਾੜ ਦੁਖਦੀ ਹੈ ਭਿਆੰਕਰ ਪੀੜਾ ਹੁੰਦੀ ਹੈ ਸਾਰਾ ਧਿਆਨ ਦੰਦ ਤੇ ਚਲਾ ਜਾਂਦਾ ਹੈ ਬਾਰ ਬਾਰ ਉਂਗਲ ਵੀ ਉਸ ਦੰਦ ਤੇ ਚਲੀ ਜਾਂਦੀ ਹੈ ਤੇ ਜਦ ਸਾਰਾ ਧਿਆਨ ਦੰਦ ਤੇ ਚਲਾ ਗਿਆ ਸਾਰਾ ਗਿਆਨ ਵੀ ਦੰਦ ਤੇ ਹੀ ਚਲਾ ਗਿਆ ਹੁਣ ਬਸ ਦੰਦ ਹੀ ਦੰਦ ਦਿਖਾਈ ਦਿੰਦਾ ਹੋਰ ਕੁਝ ਵੀ ਨਹੀਂ ਸਾਰਾ ਸਰੀਰ ਭੁੱਲ ਜਾਂਦਾ ਹੈ ਇੱਕੋ ਦੰਦ ਚੇਤੇ ਰਹਿ ਜਾਂਦਾ ਕਿਦਰੇ ਕੰਨ ਦੁਖਣੇ ਆ ਗਏ ਤੇ ਭਿਆੰਕਰ ਪੀੜਾ ਭਿਆੰਕਰ ਪੀੜਾ ਸਾਰਾ ਧਿਆਨ ਕੰਨਾਂ ਦੇ ਚ ਚਲਾ ਜਾਂਦਾ ਹੈ ਜਿਵੇਂ ਇੰਜ ਪਤਲ ਚਲੇ ਬਸ ਮੈਂ ਕੰਨਿਆਂ ਹਾਂ ਹੋਰ ਕੁਝ ਵੀ ਨਹੀਂ ਹੈ ਸਾਰਾ ਧਿਆਨ ਕੰਨਾਂ ਦੇ ਚ ਚਲਾ ਜਾਂਦਾ ਹੈ ਤੇ ਜਦ ਗਿਆਨ ਕੰਨਾਂ ਦੇ ਚ ਚਲਾ ਜਾਂਦਾ ਹੈ ਤੋ ਧਿਆਨ ਵੀ ਕੰਨਾਂ ਦਾ ਜੇ ਇਸ ਦਿਨ ਕਿਦਰੇ ਗੁਰੂ ਨਾ ਕਰੇ ਅੱਖਾਂ ਦੁਖਣੇ ਆ ਜਾਂਦੀਆਂ ਤੋ ਸਾਰਾ ਧਿਆਨ ਅੱਖਾਂ ਦੇ ਚ ਤੇ ਗਿਆਨ ਵੀ ਅੱਖਾਂ ਦਾ ਸਾਰਾ ਦਿਨ ਸਮਝ ਦੇ ਚ ਅੱਖਾਂ ਹੀ ਗੁੰਮਦੀਆਂ ਰਹਿੰਦੀਆਂ ਸਾਰਾ ਦਿਨ ਧਿਆਨ ਅੱਖਾਂ ਦੇ ਚ ਸਾਰਾ ਦਿਨ ਸਮਝ ਵੀ ਅੱਖਾਂ ਦੀ ਬਸ ਜਿਵੇਂ ਮੈਂ ਅੱਖਾਂ ਹਾਂ ਔਰ ਕੁਛ ਵੀ ਨਹੀਂ ਗੋਸਤ ਅੱਖ ਹੀ ਮਾਫ ਕਦੀ ਪੇਟ ਦੁਖਣੇ ਆ ਗਏ ਬਾਦੂ ਘਾ ਟੋਖਾ ਦਾ ਗਏ ਮਰੋੜ ਪੈ ਗਏ ਬੜੀ ਪੀੜ ਹੈ ਤੋ ਸਾਰਾ ਧਿਆਨ ਪੇਟ ਤੇ ਚਲਾ ਜਾਂਦਾ ਹੈ ਕਿ ਸਾਰਾ ਗਿਆਨ ਵੀ ਪੇਟ ਦਾ ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ ਇਸ ਵਾਸਤੇ ਸੰਸਕ੍ਰਿਤ ਭਾਸ਼ਾ ਨੇ ਇੱਕ ਸ਼ਬਦ ਘੜਿਆ ਹੈ ਵੇਦਨ ਪੀੜਾ ਵੇਦਨ ਗਿਆਨ ਦੋ ਅਵਸਥਾ ਨੂੰ ਬਿਆਨ ਕਰਨ ਵਾਸਤੇ ਦੋ ਸ਼ਬਦਾਂ ਦਾ ਉਚਾਰਨ ਕਰਨੇ ਪੈਣ ਇਕੋ ਹੀ ਨਾਲ ਗੱਲ ਬਣ ਜਾਂਦੀ ਹੈ ਸੰਸਕ੍ਰਿਤ ਭਾਸ਼ਾ ਦੀ ਇਹੋ ਵੀ ਇੱਕ ਜੈਸੇ ਮੈਂ ਧੌਨਿਕ ਪਦ ਸੁਣਾਵਾਂ ਜੈ ਦੇਵ ਦਾ ਉਹਨਾਂ ਨੇ ਵੀ ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਵਿੱਚ ਬਿਆਨ ਨਾ ਕਰਕੇ ਇੱਕ ਦੇ ਵਿੱਚ ਕੀਤਾ ਇਹ ਪਦ ਮੈਨੂੰ ਯਾਦ ਹੈ ਸਿੰਘ ਸਾਹਿਬ ਗੈਣੀ ਚੇਤ ਸਿੰਘ ਦੇ ਸਮੇਂ ਜਦ ਹੀ ਤੇ ਅਖੰਡ ਪਾਠ ਹੀ ਰੱਖੇ ਜਾਂਦੇ ਸੰਨ ਨਵੇਂ ਨਵੇਂ ਉਹਨਾਂ ਕੋਲੇ ਪਦਾ ਸੁਣਦੇ ਸੰ ਸੁਣਾਓ ਮੈਨੂੰ ਅਜੇ ਤੱਕ ਇਹ ਪਦਾ ਸੁਣਾਓ ਸ਼ੁੱਧ ਸੁਣਾ ਦੋਗੇ ਤੇ ਪਾਠ ਹੀ ਰੱਖਣਾ ਨਹੀਂ ਤੇ ਨਹੀਂ ਦੋ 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 ਅਵਸਥਾਵਾਂ ਨੂੰ ਇੱਕ ਸ਼ਬਦ ਦੇਚ ਬਿਆਨ ਕੀਤਾ ਪਰਮ ਆਤ ਇਹਦੇ ਚ ਐੜਾ ਘੜ ਦਿੱਤਾ ਇਹ ਕੋਈ ਸ਼ਬਦ ਬਣਾ ਦਿੱਤਾ ਪਰਮਾਤ ਪਰਮਾਤ ਦੂਜੀਆਂ ਦੋ ਅਵਸਥਾ ਨੇ ਮਨੋ ਉਪਮੰ ਮਨ ਤੇ ਉਪਮਾ ਮਨੋਪੇਮੰ ਮਨ ਉਸ ਦੀ ਉਪਮਾ ਨਹੀਂ ਕਰ ਸਕਦਾ ਇੱਕੋ ਹੀ ਸ਼ਬਦ ਦੇ ਚ ਦੋ ਅਵਸਥਾਵਾਂ ਨੂੰ ਬਿਆਨ ਕਰਦਾ ਪਰਮ ਅਦਭੁਤੰ ਪਰਮ ਅਦਭੋ ਇਬੀਦੋ ਸ਼ਬਦ ਨੇ ਦੋ ਆਵਾਜ਼ਾਂ ਨਾਲ ਪਰਮ ਅਦਭੁਤ ਇਹਦੇ ਵਿੱਚ ਵੀ ਅੜਾ ਕੱਢ ਦਿੱਤਾ ਹੈ ਇੱਕੋ ਹੀ ਸ਼ਬਦ ਬੜਾਇਆ ਜੈ ਦੇਵ ਨੇ ਪਰਮ ਆਦਪੁਰਖ ਮਨੋਪਿਮੰਸਤਿ ਆਦਿ ਬਾਵ ਰਤਨ ਪਰਮਦ ਬੋਤਨ ਪਰ ਕਿਰਤ ਪਰਨ ਜਦ ਚਿੰਤ ਸਰਬਗਤਮ ਕੇਵਲ ਰਾਮ ਨਾਮ ਮਨੋਪਿਮੰ ਬਦ ਅਮਰਤ ਤਤਮယਮ ਇਸ ਤਰ੍ਹਾਂ ਸੰਸਕ੍ਰਿਤ ਭਾਸ਼ਾ ਦੀ ਇਹ ਖੂਬੀ ਰਹੀ ਹੈ ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਵਿੱਚ ਬਿਆਨ ਨਾ ਕਰਕੇ ਇੱਕੋ ਜਿਹੀ ਬਿਆਨ ਕਰ। ਵੇਦਨ ਪੀੜਾ ਦਰਦ ਐਸੀ ਵੇਦਨ ਉਪਜ ਖਰੀ ਭਈ ਵਾਕਾ ਔਖਦ ਨਾਹੀ। ਵੇਦਨ ਪੀੜਾ ਐਸੀ ਪੀੜਾ ਪੈਦਾ ਹੋ ਗਈ ਹੈ ਦਵਾਈ ਕੋਈ ਨਹੀਂ। ਐਸਾ ਦਰਦ ਐਸੀ ਪੀੜਾ ਵੇਦਨ ਦੇ ਅਰਥ ਪੀੜਾ ਹੁਣ ਵੇਦਨ ਦੇ ਅਰਥ ਗਿਆਨ ਇੱਕੋ ਹੀ ਸਮੇਂ ਦੋਵੇਂ ਅਰਥ ਜਿੱਥੇ ਪੀੜਾ ਹੋਵੇਗੀ ਧਿਆਨ ਉੱਥੇ ਹੀ ਜਾਏਗਾ ਅੱਗੇ ਪਿਛੇ ਦੰਦ ਦਾ ਨਹੀਂ ਪਤਾ ਚੱਲਦਾ ਪੀੜਾ ਹੈ ਤੋ ਧਿਆਨ ਦੰਦਾਂ ਦੇ ਚ ਗਿਆਨ ਵੀ ਦੰਦ ਦਾ ਅੱਗੇ ਪਿਛੇ ਸਿਰ ਦਾ ਨਹੀਂ ਪਤਾ ਚੱਲਦਾ ਸਿਰ ਦੇ ਚ ਪੀੜਾ ਹੈ ਤੋ ਧਿਆਨ ਵੀ ਸਿਰ ਦੇ ਚ ਗਿਆਨ ਵੀ ਸਿਰ ਦਾ ਅੱਗੇ ਪਿੱਛੇ ਪਤਾ ਨਹੀਂ ਚੱਲਦਾ ਕੰਨ ਹੈਗੇ ਵੀ ਸਹੀ ਕਿ ਨਹੀਂ ਪਰ ਪੀੜਾ ਤੋ ਧਿਆਨ ਵੀ ਕੰਨਾਂ ਦੇ ਚ ਗਿਆਨ ਵੀ ਕੰਨਾਂ ਦਾ ਧਿਆਨ ਤੇ ਗਿਆਨ ਦੋਵੇਂ ਇਕੱਠੇ ਹਨ ਸਾਰਾ ਦਿਨ ਧਿਆਨ ਕੰਨ ਦੇ ਚ ਤੋ ਸਾਰਾ ਦਿਨ ਗਿਆਨ ਦੇ ਚ ਵੀ ਕੰਨ ਨਹੀਂ ਚੱਲਦੇ ਨੇ ਸਾਰਾ ਦਿਨ ਧਿਆਨ ਸਿਰ ਦਾ ਤੋ ਗਿਆਨ ਵੀ ਸਿਰ ਦਾ ਹੀ ਚੱਲਦਾ ਹੈ ਸਾਰਾ ਦਿਨ ਧਿਆਨ ਦੰਦ ਦੇ ਚ ਤੋ ਗਿਆਨ ਵੀ ਦੰਦ ਦਾ ਪੀੜਾ ਔਰ ਗਿਆਨ ਵੇਦਨ ਦੇ ਇਹ ਅਰਥ ਨੇ ਦੋ ਵੇਦਨ ਪੀੜਾ ਵੇਦਨ ਗਿਆਨ ਵਿਦਿਆ ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਇਕੱਠੇ ਰਹਿੰਦੇ ਇਸ ਵਾਸਤੇ ਜਦ ਮਨੁੱਖ ਮਾੜਾ ਮੋਟਾ ਰੋਗੀ ਹੋਵੇ ਰੋਗ ਨੂੰ ਬੜੇ ਖੁਲਾਸੇ ਨਾਲ ਬੜੇ ਪ੍ਰਮਾਣਪੂਰਕ ਬਿਆਨ ਕਰਦਾ ਹੈ ਦੱਸਦਾ ਹੈ ਹਰ ਇੱਕ ਨਾਲ ਗੱਲ ਕਰਦਾ ਕਈ ਵਫਤ ਰੋਗੀ ਆਪਣੇ ਰੋਗ ਦੀ ਗੱਲ ਇਤਨੇ ਲੰਮਕਾਉਂਦੇ ਨੇ ਸੁਣਨ ਵਾਲਾ 당ਗ ਰਹਿ ਜਾਂਦਾ ਹੈ ਹੈਰਾਨ ਹੋ ਜਾਂਦਾ ਹੈ ਇਹ ਗੱਲ ਕਦੋਂ ਮੁਕਾਏਗਾ ਗੱਲ ਕਦੋਂ ਖਤਮ ਕਰੇਗਾ ਪੀੜਾ ਦਰਦ ਹੁਣ ਮਹਾਰਾਜ ਕਹਿੰਦੇ ਨੇ ਇੱਕ ਦੂਸਰੀ ਪੀੜ ਹੈ ਜੋ ਮਨ ਦੇ ਚਾਹਦੀ ਉਹਨੂੰ ਸੋਗ ਕਹਿੰਦੇ ਨੇ ਚਿੰਤਾ ਸੋਗ ਜੋ ਕੋਲ ਸੀ ਚਲਾ ਗਿਆ ਉਹਦਾ ਸ਼ੋਕ ਹੈ ਜੋ ਪ੍ਰਾਪਤ ਕਰਨਾ ਚਾਹਨਾ ਸ਼ਾਇਦ ਨਾ ਮਿਲੇ ਤੋ ਚਿੰਤਾ ਹੈ ਚਿੰਤਾ ਹੈ ਮਨ ਦੇ ਚ ਸ਼ੌਕ ਤੇ ਚਿੰਤਾ ਹੈ ਜੋ ਕੋਲ ਸੀ ਉਹ ਤੇ ਚਲਾ ਗਿਆ ਆਪ ਇਤਨੇ ਸਾਰੇ ਬੈਠੇ ਗੁਸਤਾਖੀ maaf ਕੁਛ ਨਾ ਕੁਛ ਤੇ ਚਲਾ ਗਿਆ ਹੋਵੇਗਾ ਜੋ ਬੁੱਢਾ ਹੈ ਉਹਦੀ ਜਵਾਨੀ ਚਲੀ ਗਈ ਹੈ ਗੁਸਤਾਖੀ maaf ਜੋ ਕਿਸੇ ਵਕਤ ਐਮਪੀ ਐਮਐਲਏ ਸੀ ਕਿਸੇ ਵਕਤ ਅੱਜ ਨਹੀਂ ਹੈ ਸਰੋਤ ਬਾਦ ਚਲਾ ਗਿਆ। ਔਦਾ ਤੇ ਚਲਾ ਗਿਆ। ਹੋ ਸਕਦਾ ਕਿਸੇ ਦਾ ਕਾਰਵਿਹਾਰ ਦੇ ਜਗਾਟਾ ਪਿਆ ਹੋਵੇ ਨਫਾ ਚਲਾ ਗਿਆ। ਨਫਾ ਚਲਾ ਗਿਆ ਕਿਸੇ ਵਕਤ ਸੀ। ਅੱਜ ਨਹੀਂ ਹੈ। ਕਿਸੇ ਵਕਤ ਤਾਕਤ ਸੀ। ਅੱਜ ਨਹੀਂ ਹੈ। ਕਿਸੇ ਵਕਤ ਉਹ ਅਜ਼ੀਜ਼ ਮਿੱਤਰ ਹੈ ਸੀ। ਅੱਜ ਨਹੀਂ ਹੈ। ਅੱਜ ਨਹੀਂ। ਤੋ ਅੱਜ ਨਹੀਂ ਹੈ ਉਦਾਸ ਹੋ ਗਏ ਸੋਗ ਅੱਜ ਮੈਂ ਜੋ ਚਾਨਾ ਪਤਾ ਨਹੀਂ ਨਾ ਮਿਲੇ ਤੋ ਚਿੰਤਾ ਮਨ ਦੇਜ ਸੋਗ ਹੈ ਚਿੰਤਾ ਇਹ ਦੋ ਬੜੇ ਭਿਆੰਕਰ ਰੋਗ ਨੇ ਮਨ ਦੇਜ ਤਨ ਦੇਜ ਤੇ ਹਜ਼ਾਰਾਂ ਰੋਗ ਨੇ ਇਸ ਵਾਸਤੇ ਜਦ ਕੋਈ ਰੋਗੀ ਹੋਵੇ ਤੇ ਅਸੀਂ ਪੁੱਛ ਲੈਨੇ ਆ ਤੈਨੂੰ ਕਿਹੜਾ ਰੋਗ ਹੈ ਕਿਹੜਾ ਰੋਗ ਹੈ ਕਿਉਂਕਿ ਰੋਗ ਇੱਕ ਤੇ ਹੈ ਨਹੀਂ ਹਜ਼ਾਰਾਂ ਨੇ ਪਰ ਜਦ ਬੰਦਾ ਤੰਦਰੁਸਤ ਹੋਵੇ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਤੈਨੂੰ ਕਿਹੜੀ ਤੰਦਰੁਸਤੀ ਹੈ ਤੰਦਰੁਸਤੀ ਤੇ ਇੱਕ ਹੁੰਦੀ ਹੈ ਰੋਗਾਂ ਦਾ ਨਾ ਹੋਣਾ ਤੰਦਰੁਸਤੀ ਆਉਂਦਾ ਸਾਨੂੰ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਤੰਦਰੁਸਤੀ ਹੈ ਕਿਉਂਕਿ ਉਹ ਇੱਕੋ ਹੀ ਆਉਂਦੀ ਹੈ ਪੈਨੋ ਕਿਹੜਾ ਰੋਗ ਹੈ ਪੁੱਛਣਾ ਪੈਂਦਾ ਰੋਗ ਇੱਕ ਨਹੀਂ ਆਉਂਦਾ ਇੱਕ ਨਹੀਂ ਆਉਂਦਾ ਹਜ਼ਾਰਾਂ ਸੱਚਾ ਪਾਤਸ਼ਾਹ ਸਿਰਸਾ ਹਾਂਦਾ ਸਾਹੂ ਜਿਸ ਪਾਸ ਬਹਠੀਆਂ ਸੋਹੀਆ ਸਭਨਾ ਦਾ ਵੇਸਾਹੂ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਤਾਗ ਗਵਾਇ ਗੁਰ ਪੂਰੇ ਵਾਜੇ ਅਨਹਦ ਤੂਰੇ ਸਰਬ ਕਲਿਆਣ ਪ੍ਰਭ ਕੀਨੇ ਕਰ ਕਿਰਪਾ ਆਪ ਦੀਨੇ ਤਾਗ ਗਵਾਇਆ ਗੁਰ ਪੂਰੇ ਵਾਜੇ ਅਨਹਦ ਤੂਰੇ ਸਰਬ ਕਲਿਆਣ ਪ੍ਰਭ ਕੀਨੇ ਕਰ ਕਿਰਪਾ ਆਪ ਦੀਨੇ ਬੇਦਨ ਸਤਗੁਰ ਆਗਵਾਈ ਸਿੱਖ ਸੰਤ ਸਭ ਸਰਸੇ ਹੋਏ ਹਰ ਹਰ ਨਾਮ ਧਿਆਈ ਰਹਾ ਜੋ ਮੰਗਹਿ ਸੋ ਲੇਵਹ ਪ੍ਰਭ ਆਪਣੇ ਸੰਤਾਂ ਦੇਵਹ ਹਰ ਗੋਵਿੰਦ ਪ੍ਰਭ ਰਾਖਿਆ ਜਾਨੋ ਨਾਨਕ ਸਾਚ ਸੁਪਾਖਿਆ ਜੋ ਮੰਗਹ ਸੋ ਲੇਵਹ ਪ੍ਰਭ ਆਪਣੇ ਸੰਤਾਂ ਦੇਵਹ ਹਰ ਗੋਵਿੰਦ ਪ੍ਰਭ ਰਾਖਿਆ ਜਾਨ ਨਾਨਕ ਸਾਚ ਸੁਪਾਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਗਿਆਨ ਦਾਸ